ਆਪਣੀ ਵੀਡੀਓ ਦੇਖ ਰਹੇ ਸਭ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਜਿਸ ਕੰਪਨੀ ਵਿੱਚ ਡਰਾਈਵਰ ਦੀ ਜੋਬ ਕਰਦਾ ਆ, ਇਹ ਉਸ ਕੰਪਨੀ ਦਾ ਯਾਰਡ ਆ। ਤੁਹਾਨੂੰ ਜਦੋਂ ਵੀ ਆਪਰੇਸ਼ਨ ਟੀਮ ਕੋਈ ਕੰਮ ਦਿੰਦੀ ਆ, ਤਾਂ ਆਪਰੇਸ਼ਨ ਟੀਮ ਜਿਹੜਾ ਨੰਬਰ ਪਾਉਣ ਨੂੰ ਕਹੂਗੀ, ਉਹੀ ਆਪਾਂ ਪਾਉਂਦੇ ਆ, ਕਿਉਂਕਿ ਆਪਰੇਸ਼ਨ ਟੀਮ ਤੋਂ ਕਾਰਗੋ ਦੀ ਵੀ ਡਿਮੈਂਸ਼ਨ ਹੁੰਦੀ ਆ, ਤਾਂ ਜਿਹੜੀ ਚੀਜ਼ ਤੁਹਾਨੂੰ ਉਹ ਕਨੈਕਟ ਕਰਾ ਰਹੇ ਆ, ਉਹਦੀ ਡਿਮੈਂਸ਼ਨ ਵੀ ਹੁੰਦੀ ਆ। ਬਾਕੀ ਤੁਹਾਨੂੰ ਕੰਪਨੀ ਨੇ ਕਿਸ ਪਰਪਜ਼ ਲਈ ਹਾਇਰ ਕੀਤਾ ਹੋਇਆ ਆ, ਉਹ ਪਰਪਜ਼ ਮੁਤਾਬਕ ਹੀ ਤੁਹਾਨੂੰ ਲੋਡ ਕਰਵਾਇਆ ਜਾਂਦਾ ਆ। ਸਾਨੂੰ ਕੰਪਨੀ ਨੇ ਇਕੱਲੀ ਯੂਨਿਟ ਦਿੱਤੀ ਹੁੰਦੀ ਆ, ਜਿਹੜੀ ਅਸੀਂ ਰੂਮ 'ਚ ਲੈ ਕੇ ਜਾਂਦੇ ਆ। ਹਰ ਡੇ ਇੱਕ ਨਵਾਂ ਕਨੈਕਟ ਕਰਨਾ ਪੈਂਦਾ ਆ, ਪਿੱਛੇ ਟਰਾਲਾ, ਫਲੈਕਸੀ, ਲੋ ਬੈੱਡ ਜੋ ਵੀ ਆ। ਇਹ ਸਟੈਨਲੀ ਮੇਰਾ ਵੀਰ ਆ, ਕੰਪਨੀ ਨੇ ਲੈਸਿੰਗ ਕਰਨ ਵਾਸਤੇ ਸਾਡੀ ਹੈਲਪ ਵਾਸਤੇ ਭੇਜਿਆ ਹੁੰਦਾ ਆ। ਆਪਾਂ ਜਦੋਂ ਵੀ ਕਿਸੇ ਕੰਪਨੀ ਵਿੱਚ ਲੋਡ ਕਰਦੇ ਆ, ਤਾਂ ਸਾਨੂੰ ਸੁਪਰਵਾਈਜ਼ਰ ਪਹਿਲਾਂ ਖੜ੍ਹੇ ਕਰਕੇ ਕਾਰਗੋ ਦੀਆਂ ਡਿਮੈਂਸ਼ਨ ਮੁਤਾਬਕ ਜਾਂ ਲੈਸਿੰਗ ਮੁਤਾਬਕ ਜੋ ਵੀ ਹਦਾਇਤਾਂ ਆ, ਉਹ ਡਿਸਕਸ਼ਨ ਕੀਤੀਆਂ ਜਾਂਦੀਆਂ ਆ। ਲੋਡਿੰਗ ਤੋਂ ਬਾਅਦ ਦੁਪਹਿਰ ਦਾ ਟਾਈਮ ਸੀਗਾ, ਫਿਰ ਵੀਰਾਂ ਨਾਲ ਬੈਠ ਕੇ ਪ੍ਰਸ਼ਾਦਾ ਛਕਿਆ। ਇਹ ਦੋਨੇ ਵੀਰ ਪੰਜਾਬ ਤੋਂ ਬਿਲੋਂਗ ਕਰਦੇ ਆ। ਇਹ ਜਿਹੜਾ ਵੀਰ ਆ, ਇਹਦਾ ਨਾਂ ਗੁਰਪ੍ਰੀਤ ਵੀਰ ਆ, ਇਹ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਆ। ਇਸ ਦਾ 4 ਸਾਲ ਦਾ ਐਕਸਪੀਰੀਅੰਸ ਆ ਇਸ ਕੰਪਨੀ ਦੇ ਵਿੱਚ। ਜਿਹੜਾ ਦੂਸਰਾ ਮੇਰਾ ਵੀਰ ਆ, ਇਸ ਦਾ ਨਾਮ ਸੁਖਪ੍ਰੀਤ ਆ, ਇਹ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਆ। ਇਸ ਦਾ 2 ਸਾਲ ਦਾ ਐਕਸਪੀਰੀਅੰਸ ਆ। 12 ਤੋਂ 3 ਦੀ ਕੰਪਨੀ ਦੇ ਵਿੱਚ ਰੈਸਟ ਚੱਲਦੀ ਆ, ਕਿਉਂਕਿ ਦੁਬਈ ਦੇ ਰੂਲ ਮੁਤਾਬਕ। ਇਸ ਕਰਕੇ ਆਪਾਂ ਰੈਸਟ ਕੀਤੀ। ਦੁਪਹਿਰ ਤੋਂ ਬਾਅਦ ਲੋਡਿੰਗ ਜਦੋਂ ਫਿਨਿਸ਼ ਹੋ ਗਈ, ਸ਼ਾਮ ਨੂੰ ਆਪਾਂ ਭਰਾਵਾਂ ਨਾਲ ਬੈਠ ਕੇ ਕੱਪ ਕੱਪ ਕੌਫੀ ਦੀ ਸਿਪ ਲਾਈ। ਬਾਕੀ ਕਾਰਗੋ ਜਦੋਂ ਮੂਵ ਕੰਪਨੀ ਨੇ ਕਰਵਾਇਆ, ਟਾਈਮ ਦਿੱਤਾ ਹੁੰਦਾ, ਆਪਾਂ ਮੂਵ ਕੀਤਾ। ਵੀਡੀਓ ਜਿੱਥੇ ਜਿੱਥੇ ਵੀ ਦੇਖਦੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਖੁਸ਼ ਰੱਖੇ।